ਕਸਬਾ ਗੋਇੰਦਵਾਲ ਸਾਹਿਬ, ਖਡੂਰ ਸਾਹਿਬ ਅਤੇ ਫਤਿਹਾਬਾਦ 'ਚ ਫਲੈਗ ਮਾਰਚ ਕੱਢਿਆ ਗਿਆ। ਇਸ ਤੋਂ ਬਾਅਦ ਨਾਕੇ ਲਗਾ ਕੇ ਚੈਕਿੰਗ ਕੀਤੀ ਜਾਵੇਗੀ। ਸ਼ਰਾਰਤੀ ਅਨਸਰਾਂ ਨੂੰ ਫੜ ਕੇ ਕਾਨੂੰਨ ਦਾ ਡੰਡਾ ਚਲਾਵਾਂਗੇ ਉਹਨਾਂ ਤੇ। ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਸਾਨੂੰ ਵੱਧ ਤੋਂ ਵੱਧ ਲਾਅ ਐਂਡ ਆਰਡਰ ਮੇਨਟੇਨ ਕਰਨ ਵਾਸਤੇ ਸਹਿਯੋਗ ਦੇਣ।
ਹਾਂਜੀ ਸਰ, ਅੱਜ ਵੱਖ-ਵੱਖ ਬਾਜ਼ਾਰਾਂ ਦੇ ਵਿੱਚ ਮਾਰਚ ਕੀਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਅੱਜ 26 ਜਨਵਰੀ ਨੂੰ ਮੱਦੇਨਜ਼ਰ ਰੱਖਦੇ ਹੋਏ ਲੋਕਾਂ 'ਚ ਸੁਰੱਖਿਆ ਦੀ ਭਾਵਨਾ ਪੈਦਾ ਕਰਨ ਲਈ ਸਬ ਡਿਵੀਜ਼ਨ ਗੋਇੰਦਵਾਲ ਸਾਹਿਬ ਵਿੱਚ ਚੋਹਲਾ ਸਾਹਿਬ, ਥਾਣਾ ਸਦਰ ਗੋਇੰਦਵਾਲ ਸਾਹਿਬ, ਇਹਨਾਂ ਦੀ ਫੋਰਸ ਨਾਲ, ਇਹਨਾਂ ਦੇ ਐਸਐਚਓ ਸਾਹਿਬਾਨਾਂ ਦੇ ਨਾਲ ਕਸਬਾ ਗੋਇੰਦਵਾਲ ਸਾਹਿਬ, ਖਡੂਰ ਸਾਹਿਬ ਅਤੇ ਫਤਿਹਾਬਾਦ 'ਚ ਫਲੈਗ ਮਾਰਚ ਕੱਢਿਆ ਗਿਆ। ਇਸ ਤੋਂ ਬਾਅਦ ਨਾਕੇ ਲਗਾ ਕੇ ਚੈਕਿੰਗ ਕੀਤੀ ਜਾਵੇਗੀ। ਹੋਟਲਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਰੇਲਵੇ ਸਟੇਸ਼ਨਾਂ, ਬੱਸ ਸਟੈਂਡਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਕੋਈ ਮਾੜਾ ਅਨਸਰ ਆਪਣੀ ਮਾੜੀ ਕਾਰਵਾਈ ਨਾ ਕਰ ਸਕੇ।
ਸਰ, ਸ਼ਰਾਰਤੀ ਅਨਸਰ ਜਿਹੜੇ ਉਹਨਾਂ ਨੂੰ ਕੀ ਤਾੜਨਾ ਕਰਨਾ ਚਾਹੁੰਦੇ ਹੋ?
ਸ਼ਰਾਰਤੀ ਅਨਸਰਾਂ ਨੂੰ ਫੜ ਕੇ ਕਾਨੂੰਨ ਦਾ ਡੰਡਾ ਚਲਾਵਾਂਗੇ ਉਹਨਾਂ ਤੇ। ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਸਾਨੂੰ ਵੱਧ ਤੋਂ ਵੱਧ ਲਾਅ ਐਂਡ ਆਰਡਰ ਮੇਨਟੇਨ ਕਰਨ ਵਾਸਤੇ ਸਹਿਯੋਗ ਦੇਣ ਤੇ ਅਸੀਂ ਲੋਕਾਂ ਦੀ ਸੁਰੱਖਿਆ ਲਈ ਵਚਨਬੱਧ ਹਾਂ ਜੀ।
ਸਰ, 26 ਜਨਵਰੀ ਨੂੰ ਮੁੱਖ ਰੱਖਦੇ ਸਰ, ਕਿਸ ਤਰ੍ਹਾਂ ਕਿਹੜੇ ਕਿਹੜੇ ਪੁਆਇੰਟ ਤੇ ਚੈਕਿੰਗ ਔਰ ਕਿਹੜੀ ਕਿਹੜੀ ਚੈਕਿੰਗ ਕੀਤੀ ਹੈ?
26 ਜਨਵਰੀ ਦੇ ਮੱਦੇਨਜ਼ਰ ਸ਼ਹਿਰ 'ਚ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮ ਅਧੀਨ ਵੱਖ-ਵੱਖ ਨਾਕਾਬੰਦੀ ਕੀਤੀ ਗਈ ਆ, ਜਿਸ ਵਿੱਚ ਹਰ ਸ਼ੱਕੀ ਵਹੀਕਲ, ਸ਼ੱਕੀ ਵਿਅਕਤੀ ਦੀ ਪੁੱਛਗਿੱਛ ਕੀਤੀ ਜਾ ਰਹੀ ਆ, ਸ਼ੱਕੀ ਵਹੀਕਲ ਨੂੰ ਚੈੱਕ ਕੀਤਾ ਜਾ ਰਿਹਾ। ਸ਼ਹਿਰ ਦੇ ਵਿੱਚ ਸਾਡੇ ਪੀਸੀਆਰ ਤੇ ਟ੍ਰੈਫਿਕ ਜਵਾਨ ਜਿਹੜੇ ਤੈਨਾਤ ਨੇ, ਉਹ ਵੀ ਚੰਗੀ ਤਰ੍ਹਾਂ ਬਰੀਕੀ ਨਾਲ ਚੈਕਿੰਗ ਕਰ ਰਹੇ ਨੇ ਤੇ ਬਾਕੀ ਇਹ ਚੌਂਕੀ ਇੰਚਾਰਜ ਆਊਟਰ ਜਿਹੜੇ ਸ਼ਹਿਰ ਦੇ ਆ, ਉਹਦਾ ਵੀ ਨਾਕਾਬੰਦੀ ਵਧੀਆ ਤਰੀਕੇ ਨਾਲ ਸਟਰੋਂਗ ਨਾਕਾਬੰਦੀ ਕੀਤੀ ਗਈ ਹੋਈ ਹੈ।
ਸਰ, ਪੂਰਾ ਸ਼ਹਿਰ ਚੈੱਕ ਕੀਤਾ ਜਾ ਰਿਹਾ ਜੀ?
ਹਾਂਜੀ, ਪੂਰਾ ਸ਼ਹਿਰ ਚੈੱਕ ਕੀਤਾ ਜਾ ਰਿਹਾ ਜੀ।
ਕਸਬਾ ਗੋਇੰਦਵਾਲ ਸਾਹਿਬ, ਖਡੂਰ ਸਾਹਿਬ ਅਤੇ ਫਤਿਹਾਬਾਦ 'ਚ ਫਲੈਗ ਮਾਰਚ ਕੱਢਿਆ ਗਿਆ। ਇਸ ਤੋਂ ਬਾਅਦ ਨਾਕੇ ਲਗਾ ਕੇ ਚੈਕਿੰਗ ਕੀਤੀ ਜਾਵੇਗੀ। ਸ਼ਰਾਰਤੀ ਅਨਸਰਾਂ ਨੂੰ ਫੜ ਕੇ ਕਾਨੂੰਨ ਦਾ ਡੰਡਾ ਚਲਾਵਾਂਗੇ ਉਹਨਾਂ ਤੇ। ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਸਾਨੂੰ ਵੱਧ ਤੋਂ ਵੱਧ ਲਾਅ ਐਂਡ ਆਰਡਰ ਮੇਨਟੇਨ ਕਰਨ ਵਾਸਤੇ ਸਹਿਯੋਗ ਦੇਣ।
ਹਾਂਜੀ ਸਰ, ਅੱਜ ਵੱਖ-ਵੱਖ ਬਾਜ਼ਾਰਾਂ ਦੇ ਵਿੱਚ ਮਾਰਚ ਕੀਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਅੱਜ 26 ਜਨਵਰੀ ਨੂੰ ਮੱਦੇਨਜ਼ਰ ਰੱਖਦੇ ਹੋਏ ਲੋਕਾਂ 'ਚ ਸੁਰੱਖਿਆ ਦੀ ਭਾਵਨਾ ਪੈਦਾ ਕਰਨ ਲਈ ਸਬ ਡਿਵੀਜ਼ਨ ਗੋਇੰਦਵਾਲ ਸਾਹਿਬ ਵਿੱਚ ਚੋਹਲਾ ਸਾਹਿਬ, ਥਾਣਾ ਸਦਰ ਗੋਇੰਦਵਾਲ ਸਾਹਿਬ, ਇਹਨਾਂ ਦੀ ਫੋਰਸ ਨਾਲ, ਇਹਨਾਂ ਦੇ ਐਸਐਚਓ ਸਾਹਿਬਾਨਾਂ ਦੇ ਨਾਲ ਕਸਬਾ ਗੋਇੰਦਵਾਲ ਸਾਹਿਬ, ਖਡੂਰ ਸਾਹਿਬ ਅਤੇ ਫਤਿਹਾਬਾਦ 'ਚ ਫਲੈਗ ਮਾਰਚ ਕੱਢਿਆ ਗਿਆ। ਇਸ ਤੋਂ ਬਾਅਦ ਨਾਕੇ ਲਗਾ ਕੇ ਚੈਕਿੰਗ ਕੀਤੀ ਜਾਵੇਗੀ। ਹੋਟਲਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਰੇਲਵੇ ਸਟੇਸ਼ਨਾਂ, ਬੱਸ ਸਟੈਂਡਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਕੋਈ ਮਾੜਾ ਅਨਸਰ ਆਪਣੀ ਮਾੜੀ ਕਾਰਵਾਈ ਨਾ ਕਰ ਸਕੇ।
ਸਰ, ਸ਼ਰਾਰਤੀ ਅਨਸਰ ਜਿਹੜੇ ਉਹਨਾਂ ਨੂੰ ਤਾੜਨਾ ਕਰਨਾ ਚਾਹੁੰਦੇ ਹੋ?
ਸ਼ਰਾਰਤੀ ਅਨਸਰਾਂ ਨੂੰ ਫੜ ਕੇ ਕਾਨੂੰਨ ਦਾ ਡੰਡਾ ਚਲਾਵਾਂਗੇ ਉਹਨਾਂ ਤੇ। ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਸਾਨੂੰ ਵੱਧ ਤੋਂ ਵੱਧ ਲਾਅ ਐਂਡ ਆਰਡਰ ਮੇਨਟੇਨ ਕਰਨ ਵਾਸਤੇ ਸਹਿਯੋਗ ਦੇਣ ਤੇ ਅਸੀਂ ਲੋਕਾਂ ਦੀ ਸੁਰੱਖਿਆ ਲਈ ਵਚਨਬੱਧ ਹਾਂ ਜੀ।
ਸਰ, 26 ਜਨਵਰੀ ਨੂੰ ਮੁੱਖ ਰੱਖਦੇ ਹਾਂ ਸਰ, ਕਿਸ ਤਰ੍ਹਾਂ ਕਿਹੜੇ ਕਿਹੜੇ ਪੁਆਇੰਟ ਤੇ ਚੈਕਿੰਗ ਔਰ ਕਿਹੜੀ ਕਿਹੜੀ ਚੈਕਿੰਗ ਕੀਤੀ ਹੈ?
26 ਜਨਵਰੀ ਦੇ ਮੱਦੇਨਜ਼ਰ ਸ਼ਹਿਰ 'ਚ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮ ਅਧੀਨ ਵੱਖ-ਵੱਖ ਨਾਕਾਬੰਦੀ ਕੀਤੀ ਗਈ ਆ, ਜਿਸ ਵਿੱਚ ਹਰ ਸ਼ੱਕੀ ਵਹੀਕਲ, ਸ਼ੱਕੀ ਵਿਅਕਤੀ ਦੀ ਪੁੱਛਗਿੱਛ ਕੀਤੀ ਜਾ ਰਹੀ ਆ, ਸ਼ੱਕੀ ਵਹੀਕਲ ਨੂੰ ਚੈੱਕ ਕੀਤਾ ਜਾ ਰਿਹਾ। ਸ਼ਹਿਰ ਦੇ ਵਿੱਚ ਸਾਡੇ ਪੀਸੀਆਰ ਤੇ ਟ੍ਰੈਫਿਕ ਜਵਾਨ ਜਿਹੜੇ ਤੈਨਾਤ ਨੇ, ਉਹ ਵੀ ਚੰਗੀ ਤਰ੍ਹਾਂ ਬਰੀਕੀ ਨਾਲ ਚੈਕਿੰਗ ਕਰ ਰਹੇ ਨੇ ਤੇ ਬਾਕੀ ਇਹ ਚੌਂਕੀ ਇੰਚਾਰਜ ਆਊਟਰ ਜਿਹੜੇ ਸ਼ਹਿਰ ਦੇ ਆ, ਉਹਦਾ ਵੀ ਨਾਕਾਬੰਦੀ ਵਧੀਆ ਤਰੀਕੇ ਨਾਲ ਸਟਰੋਂਗ ਨਾਕਾਬੰਦੀ ਕੀਤੀ ਗਈ ਹੋਈ ਹੈ।
ਸਰ, ਪੂਰਾ ਸ਼ਹਿਰ ਚੈੱਕ ਕੀਤਾ ਜਾ ਰਿਹਾ ਜੀ?
ਹਾਂਜੀ, ਪੂਰਾ ਸ਼ਹਿਰ ਚੈੱਕ ਕੀਤਾ ਜਾ ਰਿਹਾ ਜੀ।